ਜਿਹੜਾ ਆਸ਼ੀਨਾ ਇਹਦੇ ਇੱਥੇ ਜਿਹੜਾ ਹੈ ਚੋੜਾ ਪੁੜਾ ਹੈ ਇਹਦੀ ਬਾ ਬਾ ਰਹੀ ਸਾਡੇ ਸਰਕਾਰਾਂ ਦੇ ਅਨੁਸਾਰ ਆਪਦੀ ਅਪੀਲ ਕਰਦੇ ਰਹਿੰਦੇ ਆ ਕਿ ਇਹਨੂੰ ਸਪਾਈ ਕੀਤੀ ਜਾਵੇ ਪਰ ਕਿਸੇ ਵੀ ਸਰਕਾਰ ਵੱਲੋਂ ਕੋਈ ਗੌਰ ਨਹੀਂ ਕੀਤੀ ਗਈ ਸਿਰਫ ਕਾਗਜ਼ਾਂ ਦੇ ਵਿੱਚ ਇਹਨੂੰ ਸਪਾਈ ਵੀ ਦਿਖਾਈ ਜਾਂਦੀ ਆ ਤੇ ਫੰਡਿੰਗ ਲਈ ਜੀ ਕੀਤਾ ਜਾਂਦੇ ਨੇ ਤੇ ਮੌਕੇ ਦੇ ਸਬੰਧਤ ਅਧਿਕਾਰੀਆਂ ਨੇ ਹੁਣ ਵੀ ਮਿਲ ਕੇ ਆਏ ਆ ਪਿੰਡ ਦੇ ਇਲਾਕੇ ਲੋਕ ਮਿਲੇ ਨੇ ਉਹਨਾਂ ਨੇ ਇਹ ਨਹੀਂ ਫੰਡਿੰਗ ਹੋਈ ਆ ਕੀਤਾ ਪਰ ਜਦੋਂ ਅਸੀਂ ਜ਼ਮੀਨੀ ਪੱਧਰ ਤੇ ਪਤਾ ਕੀਤਾ ਤਾਂ ਕੋਈ ਸਾਡੇ ਦੇ ਲਈ ਅਜਿਹੀ ਨਹੀਂ ਹੋਇਆ ਕਿ ਸਾਡੇ ਪਿੰਡਾਂ ਵਿੱਚ 18-19 ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸਾ ਹੈ ਜੇ ਸਾਡੀ ਫਰਦੀ ਇਹਦੇ ਸੁਲਵਾਈ ਨਹੀਂ ਹੁੰਦੀ ਅਸੀਂ ਭਾਰਤੀ ਕਿਸਾਨ ਜਨੂਕ ਦਾ ਗਰਾਹ ਹਾਂ ਦੇ ਸਹਿਯੋਗ ਨਾਲ ਹਨ ਜੋ ਵੀ ਬੜਾ ਪ੍ਰਦਰਸ਼ਨ ਕਰਨ ਆਪਿਆ ਉਸ ਤੋਂ ਗਰੇਜ ਨਹੀਂ ਕੀਤਾ ਜਾਏਗਾ ਤੇ ਬੜਾ ਸੰਘਰਸ਼ ਕੀਤਾ ਜਾਏਗਾ ਸੱਚਾਈ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਝੂਠ ਨਹੀਂ ਹੈ ਵੀ ਤਕਰੀਬਨ ਹਰ ਸਾਲ ਸਾਡੇ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਹਾਂ ਤਾਂ तकरीबन ਸਾਡੇ ਇਲਾਕੇ ਦੇ 18 ਤੋਂ 20 ਪਿੰਡਾਂ ਦੇ ਲੋਕਾਂ ਦੀ ਜਿਹੜੀਆਂ ਧੜਕਣਾ ਨੇ ਉਹ ਤੇਜ਼ ਹੋ ਜਾਂਦੀਆਂ ਨੇ ਵੀ ਬਰਸਾਤ ਕਿਤੇ ਪੈਂਦੀ ਆ ਤੇ ਘੋੜੇ ਸਾਈਫਾਂ ਦੀ ਸਫਾਈ ਨਾ ਹੋਣ ਕਾਰਨ ਕਰਕੇ ਸਾਡੇ ਪਿੰਡਾਂ ਨੂੰ ਪਾਣੀ ਜਿਹੜਾ ਵਾਪਸ ਹੋ ਕੇ ਫਸਲਾਂ ਦਾ ਜਾਨੀ ਮਾਲ ਨਹੀਂ ਘਰਾਂ ਦਾ ਡੰਗਰਾਂ ਦਾ ਨੁਕਸਾਨ ਕਰਦਾ ਜੀ ਹੋਨਪੱਕੇ ਤੁਸੀਂ ਜਿਹੜੀ ਪੈਰਵੀਖ ਕੀਤੀ ਹੈ ਮੰਤਰੀ ਸਾਹਿਬ ਨੂੰ ਮਿਲਿਓ ਚੀਫ ਨੂੰ ਉਹ ਦੱਸਿਓ ਸਰ ਉਹਦੇ ਵਿੱਚ ਇਹ ਹੈ ਵੀ ਸਾਡੇ ਕੋਲੇ ਮਾਨਯੋਗ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਟ੍ਰੇਨ ਵਿਭਾਗ ਦੇ ਮੰਤਰੀ ਨੇ ਸ੍ਰੀ ਵਰਿੰਦਰ ਕੋਇਲ ਜੀ ਸਾਡੇ ਨਹਿਰ ਪੱਕੀ ਕਰਨ ਵਾਸਤੇ ਪਟਿਆਲਾ ਸੈਕੰਡ ਵੀਡਰ ਨੂੰ ਆਏ ਸੀਗੇ ਜਨਵਰੀ ਦੇ ਵਿੱਚ ਅਸੀਂ ਉਹਨਾਂ ਅੱਗੇ ਆਪਣੀ ਫਰਿਆਦ ਕੀਤੀ ਤੇ ਉਹਨਾਂ ਨੇ ਸਾਡੀ ਉਸੇ ਟਾਈਮ ਫਰਿਆਦ ਸੁਣ ਕੇ ਐਪਲੀਕੇਸ਼ਨ ਨੂੰ ਸ਼ਪਾਸ ਕੀਤੀ ਮਹਿਕਮੇ ਨੂੰ ਵੀ ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਥੱਲੇ ਇਹ ਡਰੇਨ ਦੀ ਸਫਾਈ ਤੇ ਪੂਰੇ ਸੈਫਨ ਦੀ ਤੇ ਜਿਹੜਾ ਸਰੰਨ ਚੋਅ ਹੈ ਇਹਨੂੰ ਤੁਰੰਤ ਤੁਸੀਂ ਇਹਦੇ ਸਫਾਈ ਵਾਸਤੇ ਸਾਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤੇ ਅਸੀਂ ਇਹਨੂੰ ਨਾਲ ਹੁੰਦੇ ਫੰਡ ਆ ਜਿਹੜਾ ਪ੍ਰਵਾਨ ਕਰਕੇ ਤੁਹਾਨੂੰ ਦਈਏ ਤੇ ਉਹ ਮਾਰਚ ਦੇ ਮਹੀਨੇ ਦੇ ਵਿੱਚ ਤਕਰੀਬਨ ਉਮੀਦ ਸੀਗੀ ਤੇ ਮੰਤਰੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਸੀਗਾ ਵੀ ਅਸੀਂ ਇਹ ਪ੍ਰੋਜੈਕਟ ਜਿਹੜਾ ਕੰਮ ਹੈ ਚੱਲਦਾ ਕਰਦਾਂਗੇ ਜੀ ਪਰੰਤੂ ਹੁਣ ਤੱਕ ਅਸੀਂ ਮੈਕਮੇ ਨਾਲ ਟੱਚ ਦੇ ਵਿੱਚ ਰਹੇ ਹਾਂ ਮੈਕਮਿਆਂ ਨੇ ਵੀ ਸਿਰਫ ਸਾਨੂੰ ਖਾਣਾ ਪੂਰਤੀ ਲਈ ਲਾਰੀ ਲਾਏ ਆ ਤੇ ਜਾ ਕੇ ਭਰਾਤਲ ਪੱਧਰ ਤੇ ਆ ਜਾ ਕੇ ਅਸੀਂ ਦੇਖਿਆ ਆਪਾਂ ਸਾਡੇ ਵਾਸਤੇ ਇਥੇ ਫੰਡ ਵੀ ਪ੍ਰਵਾਨ ਨਹੀਂ ਹੋਇਆ ਹੋਇਆ ਹੈਗਾ ਜੀ। ਜ਼ੋਰ ਕਿਉਂ ਨਹੀਂ ਕਰਦੀ ਸਰ ਗੌਰਤਾ ਹੁਣ ਇਹ ਆ ਵੀ ਜਿਹੜੇ ਇਹ ਸਬੰਧਤ ਵਿਭਾਗਾਂ ਦੇ EMPLOYEES ਨੇ ਹੈਰ ਅਥਾਰਟੀ ਦੇ ਉਹ ਸਰਵਾਈਵ ਹੀ ਨਹੀਂ ਕਰ ਰਹੇ। ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਆ ਤੇ ਸਾਨੂੰ ਅਖੀਰ ਦੇ ਵਿੱਚ ਇੱਕੋ ਗੱਲ ਕਹੀ ਵੀ ਸਾਡਾ ਜਿਹੜਾ ਬਜਟ ਆ ਤੁਹਾਡਾ ਇਹ ਪ੍ਰਵਾਨ ਨਹੀਂ ਹੋਇਆ ਹੈਗਾ ਸਾਨੂੰ ਮਿਲਿਆ ਨਹੀਂ। ਜਦਕਿ ਅਸੀਂ ਮੰਤਰੀ ਸਾਹਿਬ ਨਾਲ ਇਸ ਗੱਲ ਦੇ ਸਬੰਧ ਦੇ ਵਿੱਚ ਸੰਪਰਕ ਕਰਿਆ ਉਹ ਕਹਿੰਦੇ ਅਸੀਂ 92 ਕਰੋੜ ਰੁਪਇਆ ਰੀਲੀਜ਼ ਕਰ ਚੁੱਕੇ ਹਾਂ ਜਿੰਨੀ ਜਿੰਨੀ ਸਾਡੇ ਕੋਲੇ ਫਰਵਰੀ ਮਾਰਚ ਦੇ ਜਾਂ ਜਨਵਰੀ ਦੇ ਵਿੱਚ ਐਸਟੀਮੇਟ ਆਏ ਸੀਗੇ ਉਹਨਾਂ ਨੂੰ ਅਸੀਂ ਰੀਲੀਜ਼ ਕਰਤਾ ਕਿੰਨਾ ਕੁ ਨੁਕਸਾਨ ਹੋ ਜਾਂਦਾ ਜਦੋਂ ਇਹ ਪਾਣੀ ਕਿੰਨੇ ਪਿੰਡਾਂ 'ਚ ਕਰਦਾ ਮਾਰ ਹਰ ਇਹ 18 ਤੋਂ 20 ਪਿੰਡ ਹੈਗੇ ਨੇ ਜਿਹੜੇ ਆਂਦਾ ਤਕਰੀਬਨ ਇੱਕ ਹਰੇਕ ਸਾਲ ਬੰਨਿਆ ਰੁੰਨਿਆ ਜਿਹੜਾ ਕੰਮ ਹੈ ਫਸਲਾਂ ਦਾ ਜਾਨੀਮਾਲੀ ਨੁਕਸਾਨ ਆ ਘਰਾਂ ਦਾ ਪਸ਼ੂਆਂ ਦਾ ਉਹ ਹੁੰਦਾ ਹੀ ਹੁੰਦਾ ਹੈ ਜੀ ਧੰਨਵਾਦ ਜੀ ਵੀ ਕਾਰਨ ਮੈਂ ਇਹ ਹੀ ਭੋੜੇ ਸੇਹ ਹੰਦੀ ਸਫਾਈ ਆ ਤੇ ਇਹ ਸਾਡੇ ਲਈ ਬਹੁਤ ਅਤੀ ਜ਼ਰੂਰੀ ਹੈ ਜੀ ਕਿ ਨਕਸ਼ਾ ਕਿੰਨੇ ਏਕੜ ਜਿਹੜੇ ਆਏਗਾ ਫਸਲਾਂ ਨੁਕਸਾਨ ਤਕਰੀਬਨ 18 ਤੋਂ 20 ਪਿੰਡਾਂ ਦਾ ਜਿਹੜਾ ਰੱਖਦਾ ਹੈ ਜੀ ਉਹ ਤਕਰੀਬਨ ਸਾਰੇ ਹੀ ਸਾਡਾ ਮਤਲਬ ਫਸਲਾਂ ਨੁਕਸਾਨੀਆਂ ਜਾਂਦੀਆਂ ਨੇ ਜੀ ਈਵਨ ਕੇ ਵੀ ਜਿਹੜਾ ਪਸ਼ੂਆਂ ਦਾ ਹਰਾ ਚਾਰਾ ਸਾਡਾ ਉਹ ਵੀ ਤਿੰਨ ਤਿੰਨ ਮਹੀਨੇ ਸਾਨੂੰ ਪਸ਼ੂਆਂ ਨੂੰ ਹਰਾ ਚਾਰਾ ਨਹੀਂ ਨਸੀਬ ਹੁੰਦਾ ਹੈਗਾ ਜੀ ਉਹ ਤੂੜੀ ਨਾਲੇ ਅਸੀਂ ਕੰਮ ਚਲਾਉਨੇ ਆ ਤੇ ਬਾਕੀ ਜਿਹੜੇ ਬਾਹਰਲੇ ਪਿੰਡ ਫਿਰਨੀ ਦੇ ਉੱਤੇ ਘਰ ਨੇ ਜੀ ਉਹਨਾਂ ਦੇ ਨਾਲ ਜਾ ਕੇ ਪਾਣੀ ਲੱਗ ਜਾਂਦਾ ਜੀ ਉਹਨਾਂ ਦੀ ਜਿਹੜੇ ਨੀਂਆਂ ਨੇ ਕਮਜ਼ੋਰ ਕਈ ਘਰ ਐਸੇ ਉਹ ਵੀ ਜਿਹੜੇ ਡਿੱਗ ਵੀ ਜਾਂਦੇ ਆ ਜੀ ਹੁਣ ਕੀ ਅਲਟੀਮੇਟ ਦੇ ਰਹੀ ਸਰਕਾਰ ਜੀ ਦੇ ਰਹੀ ਆ ਵੀ ਕਿਸਾਨ ਜਥੇਬੰਦੀ ਜਿਹੜੀ ਏਕਤਾ ਗੁਰਾਹਾਂ ਸਾਡੇ ਸਤਿਕਾਰਯੋਗ ਵੱਡੇ ਭਰਾ ਸ੍ਰੀ ਜਸਵਿੰਦਰ ਸਿੰਘ ਜੀ ਨੂੰ ਅਸੀਂ ਇਸ ਚੀਜ਼ ਬਾਰੇ ਜਾਣੂ ਕਰਾਇਆ ਤੇ ਉਹ ਆਏ ਆ ਤੇ ਸਾਡੇ ਨਾਲ ਸਹਿਯੋਗ ਦੇ ਕੇ ਅਸੀਂ ਇੱਕ ਹਫ਼ਤੇ ਦਾ ਜਿਹੜਾ ਸਮਾਂ ਮਹਿਕਮੇ ਨੂੰ ਸਬੰਧਤ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਅਲਟੀਮੇਟਮ ਦੇਣਾ ਵੀ ਸਾਡੇ ਜੱਥੇ ਕੰਮ ਦੇ ਬਜਟ ਪ੍ਰਵਾਨ ਕਰਕੇ ਕੰਮ ਚਾਲੂ ਕਰਿਆ ਜਾਵੇ ਜਿਹੜੀ ਆਉਣ ਵਾਲੀ ਸਮੱਸਿਆ ਇਹਦੇ ਤੋਂ ਸਾਨੂੰ ਨਜਾਤ ਦਿਵਾਇਆ ਜਾਵੇ ਨਹੀਂ ਤਾਂ ਸਾਡੀ ਮਜਬੂਰੀ ਹੋ ਜੂਗੀ ਵੀ ਅਸੀਂ ਸਹੀ ਸਬੰਧਤ ਮਹਿਕਮਿਆਂ ਦੇ ਦਫ਼ਤਰਾਂ ਦੇ ਅੱਗੇ ਪ੍ਰਸ਼ਾਸਨ ਦੇ ਅੱਗੇ ਜੋ ਵੀ ਸਾਨੂੰ ਜਥੇਵੰਦੀ ਵੱਲੋਂ ਹੁਕਮ ਹੋਊਗਾ ਅਸੀਂ ਧਰਨੇ ਦੇਵਾਂਗੇ ਕਿਉਂਕਿ ਇਹ ਲੰਬੇ ਸਮੇਂ ਤੋਂ ਲਗਭਗ ਸਾਲ ਹੋ ਗਿਆ ਇਹਨਾਂ ਨੂੰ ਜਿਵੇਂ 18-20 ਪਿੰਡ ਨੇ ਲਾਗਾ ਪਰ ਮੈਪ ਨੂੰ ਮਿਲਦੇ ਨੇ ਮੰਤਰੀ ਨੂੰ ਮਿਲਣੇ ਜਿਸ ਤਰ੍ਹਾਂ ਉਹਨੂੰ ਬਿਲਡੇਸ਼ਨ ਕੋਰਟ ਲਈ ਜਿੰਨੇ ਦੱਸਿਆ ਪਰ ਕੋਈ ਟਾਸਟਮਸ ਨਹੀਂ ਹੋਈ ਇਹ ਬਰਸਾਟਾ ਵੀ ਇਸ ਵਾਰ ਜਲਦੀ ਆ ਰਹੀ ਹੈ ਮੌਨਸੂਨ ਵੀ ਜਿਆਦਾ ਆ ਰਹੀ ਹੈ ਬਰਸਾਤ ਵੀ ਜਿਆਦਾ ਆ ਰਹੀ ਹੈ ਤੁਸੀਂ ਦੇਖ ਰਹੇ ਮੇਰੇ ਪਿੱਛੇ ਇਹਦੇ ਕਿਸਾਨ ਖੜੇ ਨੇ ਕਟੋਕ 18-20 ਪਿੰਡ ਨੇ ਜਿਹੜੇ ਕੀ ਇਹਦੇ ਵਿੱਚ ਬਹੁਤ ਹੀ ਪ੍ਰਭਾਵਿਤ ਹੁੰਦੇ ਨੇ ਇੱਥੇ ਤੱਕ ਕਿ ਪਸ਼ੂਆਂ ਦਾ ਚਾਰਾ ਖਤਮ ਹੋ ਜਾਂਦਾ ਤੂੜੀ ਤੱਪਾ ਸਾਰਾ ਖਤਮ ਹੋ ਜਾਂਦਾ ਇਹ ਲੋਕਾਂ ਦੇ ਦਿਨ ਰਾਤ ਦੇ ਸਾਂਹ ਸੁੱਤੇ ਪਏ ਨੇ ਇਹ ਕਈ ਵਾਰ ਆਪਣੇ ਡੇਲ ਵਾਲਿਆਂ ਨੂੰ ਆਪਣੇ ਮੰਤਰੀ ਨੂੰ ਮਿਲਨੇ ਲੇਕਿਨ ਕੋਈ ਟਰਸਟ ਟੂ ਮਾਸ ਨਹੀਂ ਹੋਈ ਇਹ ਇਸੇ ਕਾਰਨ 99 ਕਰੋੜ ਰੁਪਏ ਰੀਲੀਜ਼ ਕੀਤਾ ਇਹ ਨਹੀਂ ਪਤਾ ਕਿ ਕਾਇਜਲ ਦੇ ਵਿੱਚ ਇਹਦੀ ਸਫਾਈ ਵੀ ਹੋ ਗਈ ਹੋਵੇ ਇਹ ਚੋਈ ਦੀ ਤੁਸੀਂ ਪਿੱਛੇ ਦੇਖ ਸਕਦੇ ਹੋ ਕੈਮਰਾਮੈਨ ਨੇ ਵੀ ਇਹ ਨੂੰ ਬੇਨਤੀ ਕਰਦਾ ਕਿ ਪਿੱਛੇ ਦੇਖ ਸਕਦੇ ਹੋ ਕਾਲਾ ਪਾਣੀ ਆ ਰਿਹਾ ਬਿਲਕੁਲ ਇਹਦੇ ਵਿੱਚ ਜਦ ਕਿ ਬਾਦਲ ਸਰਕਾਰ ਵੱਲੇ ਇਹਦੇ ਵਿੱਚ ਚੋਈ ਦੇ ਵਿੱਚ ਪਾਣੀ ਪਾਉਣ ਤੋਂ ਮਨਾਹੀ ਕੀਤੀ ਗਈ ਸੀ ਤੁਸੀਂ ਪਿੱਛੇ ਆ ਕੇ ਦੇਖ ਲੋਗੇ ਕਿੰਨੇ ਫੈਕਟਰੀਆਂ ਦਾ ਪਾਣੀ ਪਾ ਰਿਹਾ ਕਿੰਨਾ ਗੰਦਾ ਪਾਣੀ ਪਾ ਰਿਹਾ ਕੈਂਸਰ ਦੇ ਮਰੀਜ਼ ਵਧ ਰਹੇ ਨੇ ਪਰ ਇਹ ਸਰਕਾਰ ਵੱਲੋਂ ਕੋਈ ਵੀ ਦੇਖ ਰੇਖ ਨਹੀਂ ਕੀਤੀ ਜਾ ਰਹੀ ਅਸੀਂ ਇਹੋ ਹੀ ਬੇਇੱਜ਼ਤੀ ਕਰਦੇ ਜਿਵੇਂ ਇਹ ਆਪਣੇ ਇਲਾਕੇ ਦੇ ਲੋਕ ਆਏ ਨੇ ਇਹਨਾਂ ਨੇ ਆਸ ਕੀਤੀ ਹੈ ਕਿ ਉਹ ਗ੍ਰਾਂਜਥੇ ਵੰਦੀ ਨਾਲ ਰਾਬਤਾ ਕਾਇਮ ਕੀਤਾ ਜਾਵੇ ਅਸੀਂ ਇਹ ਕਹਿੰਦੇ ਆ ਆਪਣਾ ਫਰਜ਼ ਬਣਦਾ ਹੈ ਇਕੱਲੇ ਜਿਵੇਂ ਨਹੀਂ ਲੜਦਾ ਸਾਰਿਆਂ ਦਾ ਫਰਜ਼ ਬਣਦਾ ਇਹ ਰਲ ਮਿਲ ਕੇ ਕਿਉਂਕਿ ਜਿਹੜੀ ਇਹ ਡਰੇਨ ਹੈ ਦੀ ਸਫਾਈ ਹੋਊਗੀ ਲੈ ਵੀ ਉਹ ਕੋਈ ਆਪਣੇ ਪੱਲੇ ਨਹੀਂ ਕਰਾਉਣਾ ਸਰਕਾਰ ਨੇ ਕਰਾਉਣੀ ਆ ਉਹ ਸਰਕਾਰ ਉਦੋਂ ਜਾਗਦੀ ਜਦੋਂ ਕਿ ਨੁਕਸਾਨ ਹੋ ਜਾਂਦਾ ਅਬਾ ਪਿੱਛੇ ਵੀ ਦੇਖਿਆ ਕਿ ਬਹੁਤ ਵੱਡੀ ਫਲੱਡ ਆਈ ਨੇ ਬਹੁਤ ਵੱਡਾ ਨੁਕਸਾਨ ਹੋਇਆ ਨੇ ਅਸੀਂ ਇਹ ਨੁਕਸਾਨ ਤੋਂ ਬਚਣ ਦੇ ਮਾਰੇ ਇਹ ਜਨ ਕੇ ਆਪਣੇ ਵੀਰ ਸਾਰੇ ਮੈਕਿਆਂ ਕੋਲ ਜਾ ਕੇ ਆਉਣੇ ਪਰ ਲੇਕਿਨ ਕੋਈ ਟਾਸ ਤੋਂ ਮਸ ਨਹੀਂ ਹੋਇਆ ਹੋ ਰਿਹਾ ਪਰ ਲੇਕਿਨ ਜਿਵੇਂ ਲੋਕਾਂ ਦਾ ਰੋਸ ਜਾਗ ਰਿਹਾ 18 20 ਪਿੰਡਾਂ ਦਾ ਰੋਸ ਜਾਗ ਰਿਹਾ ਉਹਦੇ ਉਹਦੇ ਵਾਸਤੇ ਅਸੀਂ ਜੇ ਵੀ ਸਾਨੂੰ ਧਰਨਾ ਲਾਉਣਾ ਪਵੇ ਕਿਸੇ ਮੰਤਰੀ ਅੱਗੇ ਕਿਸੇ ਪ੍ਰਸ਼ਾਸਨ ਅੱਗੇ ਉਸੇ ਧਰਨਾ ਲਾਵਾਂਗੇ ਕਿਉਂਕਿ ਸਾਡਾ ਅਸੀਂ ਫਸਲਾਂ ਦੇ ਫਿਰ ਤੋਂ ਹੀ ਜੋਣਾ ਆ ਇਹ ਲੋਕ ਜਿੰਮੇਦਾਰ ਆ ਫਸਲਾਂ ਦੇ ਸਿਰ ਤੇ ਜੋ ਲਾਜ ਉਹ ਹੀ ਸਾਡਾ ਮਰ ਗਿਆ ਅਸੀਂ ਬੱਚੇ ਕਿਵੇਂ ਪੜਾਂਗੇ ਕਰਜ਼ੇ ਦੇ ਵਿੱਚ ਅੱਗੇ ਡੁੱਬੇ ਪਏ ਸੀ ਲਤ ਲਤ ਖੁਦਕੁਸ਼ੀ ਕਰਨ ਲੱਗੇ ਹੋਏ ਨੇ ਕਿਸਾਨ ਮਜ਼ਦੂਰ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਲਗਭਗ ਹਫ਼ਤੋਂ ਦਾ ਵੀ ਟਾਈਮ ਦਿੰਨੇ ਆ ਇਹਦੇ ਬਾਰੇ ਸੋਚੇ ਜਾਵੇ ਨਹੀਂ ਜੋ ਵੀ ਅਸੀਂ ਰਲ ਕੇ ਬੈਠ ਕੇ ਡਿਸੀਜਨ ਲਾਵਾਗੇ ਜਿਹੜੀ ਜਿਹੜੀ ਕਰਕੇ ਨਾ ਪਿਆ ਪ੍ਰਸ਼ਾਸਨ ਨੂੰ ਉੱਪ ਧਰਨਾ ਦੇਣਾ ਪਿਆ ਉਹਦੇ ਵਾਸਤੇ ਅਸੀਂ ਡਟ ਕੇ ਖੜਾਂਗੇ ਕਿਉਂਕਿ ਕਿੰਨਾ ਤੇ ਡਰਾਂ ਮਾਨਵਿਕ ਡਰ ਬਹੁਤ ਆ ਜੀ ਤਰ੍ਹਾਂ ਨਮੇ ਦੇ ਵਿੱਚ ਮੇਰੇ ਖੇਤ ਤੇ ਕੋਈ ਪੂਰਾ ਫਸਲ ਨਹੀਂ ਹੋਈ ਉਸ ਤੋਂ ਬਾਅਦ ਲਗਾਤਾਰ ਨੁਕਸਾਨ ਹੋ ਰਿਹਾ ਹੈ ਬਾਕੀ 18 ਮਹੀਨੇ ਇਸੇ ਤਰ੍ਹਾਂ ਜਿਵੇਂ ਮੈਂ ਨੁਕਸਾਨ ਚੱਲ ਰਿਹਾ ਇਸ ਤਰ੍ਹਾਂ ਸਾਰੇ ਚੱਲਦੇ ਨੇ ਬਹੁਤ ਵੱਡਾ ਸਾਰਿਆਂ ਦਾ ਨੁਕਸਾਨ ਹੈ ਉਹ ਹੁੰਦਾ ਹੈ ਸੋ ਸਾਡੀ ਡਿਪਾਰਟਮੈਂਟ ਨੂੰ ਬੇਨਤੀ ਹੈ ਕਿ ਉਹ ਇਹਦੀ ਸਫਾਈ ਦੇ ਵੱਲ ਧਿਆਨ ਦੇਵੇ ਸਰਕਾਰਾਂ ਜਾਂ ਹੁਣ ਵਾਲੀ ਸਰਕਾਰ ਦੇ ਕੀ ਕਾਰਗੁਜ਼ਾਰੀ ਪਿਛਲੀ ਸਰਕਾਰ ਵੀ ਇਸ ਤਰ੍ਹਾਂ ਵਕਤ ਲਗਾਉਂਦੇ ਰਹੇ ਜੀ ਇਹ ਵੀ ਉਸ ਤਰ੍ਹਾਂ ਵਕਤ ਲਗਾ ਰਹੇ ਨੇ ਤੁਸੀਂ ਅਸੀਂ ਤਾਂ ਮੰਗ ਕਰਦੇ ਹਾਂ ਇਹ ਸਫਾਈ ਹੋਵੇ ਜੇ ਸਾਫ਼ ਹੋਵੇ ਤਾਂ ਕਿ ਪਾਣੀ ਨਾ ਰੁਕੇ ਕਿਸੇ ਦਾ ਨੁਕਸਾਨ ਨਾ ਹੋਵੇ ਮੀਰੇ ਜਾਰੇ ਦਾ ਵੀ ਨੁਕਸਾਨ ਬਹੁਤ ਹੋ ਜਾਂਦਾ ਹੈ ਜਿਹੜਾ ਗਰੀਬ ਆਦਮੀ ਆ ਉਹਦੇ ਕੋਲ ਥੋੜੀ ਬਹੁਤ ਟੂੜੀ ਰੱਖੀ ਹੋਈ ਜੀ ਭਿੱਜ ਜਾਂਦੀ ਹੈ ਉਹਨਾਂ ਤੋਂ ਦਾ ਟੂੜੀ ਦਾ ਵੀ ਔਖਾ ਹੋ ਜਾਂਦਾ ਮੇਰਾ ਤਾਂ ਛੱਡੋ ਪਰੇ ਇਸ ਵਾਰ ਤਾਂ ਮੌਨਸੂਨ ਵੀ ਕਹਿੰਦੇ 6000 ਰੇ ਬਰਸਾਤ ਵੀ ਵੱਧ ਦੱਸ ਰਿਹਾ ਮੌਸਮਪਾਣ ਹਾਂਜੀ ਇਹਦੇ ਕਰਕੇ ਸਾਡੇ ਮਨਾਂ ਦੇ ਜਿਹੜੇ ਦੰਦਾਂ ਦੀ ਧੜਕਣਾ ਵਧੀ ਹੋਈ ਹੈ ਜੀ ਜੇ ਅਸੀਂ ਕੀ ਕਰਾਂਗੇ ਹੂੰ ਤੂੰ ਬੇਨਤੀ ਆ ਸਾਡੀ ਦਾ ਗੰਦਾ ਵੀ ਪੈਂਦਾ ਗੰਦਾ ਪਾਣੀ ਵੀ ਪੈ ਰਿਹਾ ਜੀ ਕਿਸੇ ਬੇਤੀ ਦਾ ਤਾਂ ਕੋਈ ਮਤਲਬ ਨਾਲਿਆਂ ਦਾ ਨਾਲਿਆਂ ਦਾ ਹੋ ਫੈਕਟਰੀਆਂ ਦਾ ਵੀ ਹੋਊਗਾ ਜੀ ਆ ਦੇਖੋ ਤੁਸੀਂ ਆ ਕਾਲਾ ਹੋਇਆ ਪਿਆ ਪਾਣੀ ਸਾਰਾ